ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ, ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਮੀਰਗੜ੍ਹ, ਜ਼ਿਲ੍ਹਾ ਤੁਹਾਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ। ਜਿਸ ਘਰੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ ਆ। ਤੁਸੀਂ ਸਾਹਮਣੇ ਸਕਰੀਨ ਤੇ ਦੇਖ ਹੀ ਰਹੇ ਆ, ਲਗਭਗ ਚਾਰ ਪੰਜ ਦੇ ਕਰੀਬ ਬਾਈ ਕੋਲੇ ਪਸ਼ੂ ਰੱਖੇ ਹੋਏ ਆ, ਪਰ ਜਿਸ ਘਰ 'ਚ ਵੀਡੀਓ ਬਣਾਉਣੇ ਆ, ਬਾਈ ਹੁਣੀ ਬਰੀਡ ਤੇ ਕੰਮ ਕਰਦੇ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਸੋਹਣੀਆਂ ਸੀਲ ਝੋਟੀਆਂ ਮੋਹਰਾ ਨਸਲ ਦੀਆਂ ਆ ਗਈਆਂ। ਗਾਉਂ ਇੱਕ ਹੀ ਆ ਬਾਈਆਂ ਕੋਲੇ, ਉਹ ਵੀ ਪੂਰੀ ਟੌਪ ਕਲਾਸ ਆ ਸਾਹੀਵਾਲ ਨਸਲ ਦੀ। ਬਾਕੀ ਅੱਜ ਦੀ ਵੀਡੀਓ ਵਿੱਚ ਆ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਫੁੱਲ ਵੱਡੀ ਤੇ ਵਜਨ ਵਾਲੀ ਝੋਟੀ ਦੇਖਦੇ ਆ, ਇਹ ਮਾਲਕਾਂ ਦੀ ਸੇਲ ਆ, ਵਿਕਾਊ ਆ। ਜਾਣਕਾਰੀ ਪ੍ਰੋਪਰ ਬਾਈ ਹੋਣਾਂ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਪਾਸੇ ਚੱਲਦਾ ਰਹਿਣਾਗਾ। ਬਾਕੀ ਆਓ ਗੱਲਬਾਤ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਹੋਰ ਬਾਈ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਠੀਕ ਹੈ।
ਨਾਮ ਤੇ ਪਿੰਡ ਦੱਸ ਕੇ ਜੀ ਆਪਣਾ।
ਮੇਰਾ ਨਾਮ ਜਸਵੀਰ ਸਿੰਘ, ਪਿਓ ਦਾ ਨਾਮ ਸਰਜੀਤ ਸਿੰਘ।
ਹਾਂਜੀ। ਠੀਕ ਹੈ ਜੀ।
ਸਾਬਕਾ ਮੈਂਬਰ, ਹਮੀਰਗੜ੍ਹ ਪਿੰਡ ਹੈ।
ਓਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਤਹਿਸੀਲ ਰਾਮਪੁਰਾ ਫੂਲ।
ਓਕੇ, ਸੋ ਬਾਈ ਹੁਣਾਂ ਦੇ ਫਾਦਰ ਜੀ, ਫਾਦਰ ਜੀ ਆਪਣੇ ਸਾਬਕਾ ਮੈਂਬਰ ਰਹੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਚਾਰ ਪੰਜ ਸਾਲ ਪਲਾਨ ਉਹਨਾਂ ਨੇ ਮੈਂਬਰੀ ਕਰੀ ਹੈ ਜੀ।
ਓਕੇ ਜੀ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਦੋ ਸੌ ਚੌਂਤੀ।
ਹਾਂਜੀ। ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਬਾਈ ਜੀ, ਮੈਂ ਘਰ ਦੇ ਪਸ਼ੂ ਆਪਣੇ?
ਹਾਂ ਹਾਂ, ਸਾਰੇ ਘਰ ਦੇ ਘਰੇ ਤਿਆਰ ਕਰਿਓ, ਕੋਈ ਉਹ ਜੀ ਬਾਹਰ ਪਸ਼ੂ ਮੁੱਲ ਨਹੀਂ ਲਿਆ ਕਿਤੇ ਵੀ।
ਯਾਨੀ ਕਿ ਖੇਤੀਬਾੜੀ ਦੇ ਸਹਿਤ ਧੰਦੇ ਦੇ ਨਾਲ ਵੀ ਮੇਨ ਕੰਮ ਆਪਣਾ ਮੋਹਰਾ ਨਸਲ ਬਰੀਡ ਤੇ ਹੀ ਆ।
ਹਾਂ। ਹਾਂਜੀ ਹਾਂਜੀ, ਬਸ ਇਹੀ ਹੈ।
ਠੀਕ ਹੈ ਜੀ। ਲੋ ਵੀ ਦੋਸਤੋ, ਮੈਂ ਸ਼ੁਰੂ ਚ ਹੀ ਦੱਸਤਾ ਸੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਪਸ਼ੂ ਆ। ਤੇ ਬਾਈ, ਜਿਹੜੀ ਆਪਾਂ ਝੋਟੀ ਦੇਖਦਾ, ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਕਦੋਂ ਸੂਈ ਹੈ ਬਾਈ ਇਹ?
ਇਹਨੂੰ ਸੱਤ ਕੁ ਦਿਨ ਹੋ ਗਏ ਸੂਈ ਨੂੰ।
ਸੱਤ ਕੁ ਦਿਨ।
ਹਾਂਜੀ।
ਬੱਚਾ ਕੀ ਆ ਗਿਆ ਜੀ?
ਹਾਂ,
ਬੱਚਾ ਕੀ ਆ ਗਿਆ?
ਕੱਟਾ ਹੀ ਹੈ ਨਾ ਇਹਦਾ।
ਓਕੇ, ਤੇ ਸੱਤ ਦਿਨਾਂ ਦਾ ਸਮਾਂ ਸੂਈ ਨੂੰ, ਬੱਚਾ ਮੋੜ ਮੈਲ ਕਾਫ ਕਟਾ ਆ ਗਿਆ।
ਹਾਂ,
ਤੇ ਬਾਈ ਜੀ, ਕਿਹੜੇ ਸੀਮਨ ਦਾ ਹੈ, ਪਤਾ ਹੈਗਾ ਜੀ?
ਇਹ ਭਰੋ ਦੇ ਸਾਰੇ ਦੇ ਟੀਕੇ ਹੀ ਆ ਵੈਸੇ।
ਠੀਕ ਹੈ ਜੀ। ਉਨੱਤੀ ਦੀ ਬਾਈ ਹੁਣੀ ਪਹਿਲਾਂ ਦੱਸ ਰਹੇ ਸੀ, ਝੋਟੀ ਜਿਹੜੀ ਖੁਦ ਆਪ ਆ, ਬੱਚੇ ਦਾ ਸਤਰਾ ਜਿਹੜਾ ਮਿਲ ਜੂਗਾ, ਸਿੱਕਾ ਬਾਈਆਂ ਦੇ ਕੋਲ ਆ, ਤੁਸੀਂ ਆ ਕੇ ਚੈੱਕ ਕਰ ਲਿਓ। ਤੇ ਬਾਈ, ਜਿਹੜੀ ਹੁਣ ਸੱਤ ਦਿਨ ਦੀ ਸੂਈ ਆ, ਸੀਲ ਸਲੱਗ ਕਿਵੇਂ ਆ?
ਪੂਰੀ ਸੂਈ ਹੈ। ਪਹਿਲੇ ਸੂਏ ਵੀ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਤੇ ਐਂਡ ਤੱਕ ਦਿੰਦੀ ਹੈ ਦੁੱਧ, ਐ ਹਟਦੀ ਨੀ ਗੀ।
ਤੇ ਹੁਣ ਕਿੰਨਾ ਦੁੱਧ ਤਿਆਰ ਆ ਵੀ ਕੰਡੇ ਵਾਲਾ ਜਿਹੜਾ?
ਹੁਣ ਦਸ ਕੁ ਕਿਲੋ ਤਿਆਰ ਹੋ ਗਏ ਇਸ ਟਾਈਮ।
ਦਸ ਕਿਲੋ।
ਹਾਂ।
ਲੋ ਵੀ ਦੋਸਤ, ਆਪਾਂ ਮਾੜਾ ਥਣ ਲੈਵਾ ਦਿਖਾ ਲਈਏ। ਆ ਹੋਈ ਫਿਰ ਤੁਸੀਂ ਬਾਈ ਹੁਣੀ ਕਹਿੰਦੇ ਵੀ ਸੱਤ ਦਿਨ ਦੀ ਸੂਈ ਆ, ਕੱਢ ਕੇ ਬਾਹਰ ਨੂੰ ਬਾਈ।
ਸੱਤ ਦਿਨ ਦੀ ਸੂਈ ਆ।
ਆ ਖੋਲੀ। ਖੋਲੀ ਦੇ ਸੋ ਬੜੀ।
ਸੱਤ ਦਿਨ ਦੀ ਸੂਈ ਸੂਈ ਥੱਲੇ ਬਾਈ ਕਹਿੰਦੇ ਵੀ ਨੌ ਦਸ ਕਿਲੋ ਬਾਈ।
ਹਾਂ।
ਨੌ ਦਸ ਕਿਲੋ ਨੈਟ ਦੁੱਧ ਤਿਆਰ ਆ ਕੰਡੇ ਵਾਲਾ, ਜਾਂ ਤੁਸੀਂ ਜੋ ਲੈਣਾ ਖੋਲੋ ਬਾਈ।
ਖੋਲ ਦੇ। ਖੋਲ ਦੇ, ਖੋਲ ਦੇ।
ਦੋ ਟਾਈਮ, ਚਾਰ ਟਾਈਮ ਆ ਗਈ, ਛੇ ਟਾਈਮ ਤੁਸੀਂ ਮਿਲ ਕੇ ਹੀ ਕਰ ਸਕਦੇ ਆ। ਬਾਈ ਹੁਣੀ ਆਪਣੇ ਖੋਲ ਕੇ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਮੱਝ ਆ ਦੋਸਤੋ, ਕੋਈ ਭਰਾ ਨਿੱਕੀ ਬਣ ਕੇ ਨਾ ਆਵੇ। ਬਾਕੀ ਮੋਹਰਾ ਨਾਲ ਚ ਆ ਜਾਂਦੀ ਆ। ਆ ਲੰਬੀ ਲੈ ਚਲੀ ਬਾਈ।
ਐ ਨੂੰ ਖਿੱਚ ਲੈ ਇੱਧਰ ਨੂੰ।
ਫਿਰ ਥੋੜਾ ਜਿਹਾ ਬੱਚੇ ਦਾ ਕਰੋਗੀ ਜ਼ਰੂਰ। ਆਪਣਾ ਚੈੱਕ ਕਰ ਲਓ, ਝੋਲੀ ਆ ਬਾਈ, ਲੈ ਚੱਲੋ। ਸੂਆ ਆ ਗਈ ਦੂਜਾ। ਲਓ ਜੀ ਬਾਈ, ਹੋ ਗਈ। ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਆ। ਚਾਰ ਹੀ ਥਣ, ਕੰਨੇ ਕਿੰਨਾ ਨੀਚੇ ਦਾ ਪੂਰੀ ਸਪੇਸ ਦੇ ਵਿੱਚ ਆ।
ਇੱਥੇ ਬੰਨ ਦੇ ਚੱਲ।
ਬੰਨ ਦੇ ਵੀਰੇ, ਕੋਈ ਗੱਲ ਨੀ। ਸਾਡੇ ਵੱਡਾ ਵਾਲੀ ਕਰਮ ਵਾਲੀ ਲਓ, ਬੰਨ ਦੇ ਬੱਚੇ ਗੱਲ ਨੀ। ਫੇਰ ਤੋਂ ਹਵਾਨਾ ਚੈੱਕ ਕਰ ਲਓ, ਵੱਡੀ ਵੱਡੀ ਫੁੱਲ ਆ। ਬਾਈ ਹੁਣੀ ਕਹਿੰਦੇ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਪਿਆਇਆ ਨੇ ਪਲੂਣ ਨੇ। ਇਹ ਤੇ ਸੂਆ ਦੂਜਾ ਸੂਈ ਆ। ਬਾਈ ਕਿੰਨਾ ਕੁ ਦੁੱਧ ਪਿਆ ਜੂਗਾ ਆਪਣੇ ਹਿਸਾਬ ਨਾਲ ਇਹ?
ਆਰਾਮ ਨਾਲ ਪੰਦਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਕੱਢੂਗੀ।
ਠੀਕ ਹੈ ਜੀ।
ਹੂੰ।
ਦੋਸਤੋ, ਨਾਰਮਲ ਸੇਵਾ ਦਾ ਬਾਈ ਹੁਣੀ ਕਹਿੰਦੇ ਵੀ ਪੰਦਰਾਂ ਕਿਲੋ ਦੁੱਧ ਦੇਊਗੀ, ਬਾਕੀ ਦੁੱਧ ਅੱਗੇ ਆਪਣੀ ਆਪਣੀ ਸੇਵਾ ਤੇ ਡਿਪੈਂਡ ਆ। ਬਾ- ਬਾਕੀ ਜਿਹੜਾ ਹੁਣ ਦੁੱਧ ਮੌਜੂਦ ਆ ਤੁਸੀਂ ਚੋ ਲੈਣਾ। ਸੱਤ ਦਿਨ ਦੀ ਸੂਈ ਥੱਲੇ ਬਾਈ ਹੁਣੀ ਕਹਿੰਦੇ ਵੀ ਨੌ ਦਸ ਕਿਲੋ ਹੈਗਾ, ਆਪਾਂ ਕੰਡਾ ਭਰਾ ਦਾਂਗੇ। ਤੇ ਬਾਈ ਇਹ ਜਾਇਜ਼ ਆ ਮੁੱਲ ਵੇਚਣ ਵਾਲਾ ਜਸਟ ਨੋ?
ਡੇਢ ਲੱਖ ਰੁਪਏ।
ਡੇਢ ਲੱਖ ਜੀ
ਹਾਂ, ਮਾਣ ਤਾਨ ਕਰ ਦਾਂਗੇ ਜੀ ਜੀ।
ਹੋ ਜੀ ਮਾਨਤਾਨ ਜੀ।
ਹਾਂ।
ਲਓ ਜੀ, ਮਾਨਤਾਨ ਵਿੱਚੋਂ ਹੋ ਜਾਊਗਾ, ਮੁੱਲ ਕਰਾਉਣ ਨੂੰ ਡੇਢ ਲੱਖ ਰੁਪਈਆ। ਬਾਕੀ ਸੋ ਕਿਸੇ ਵੀ ਭਰਾ ਦੇ ਝੋਟੀ ਪਸੰਦ ਆ, ਨੰਬਰ ਸਕਰੀਨ ਤੇ ਚੱਲਦਾ, ਬਾਈ ਹੁਣੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।